ਬਾਬਾ ਜੀ ਵੀ ਮੇਰੇ ਬਾਰੇ ਇਹੀ ਸੋਚਦੇ ਸੀ ਵੀ ਇਹ ਸਰਕਾਰ ਦਾ ਬੰਦਾ ਤੇ ਇਹ ਪਹਿਲਾਂ ਹੀ ਚਲਾ ਗਿਆ ਸੀ ਲਾਲ ਕਿਲੇ। ਇਹਨਾਂ ਨੇ ਮੈਨੂੰ ਸਵਾਲ ਵੀ ਕੀਤੇ, ਫਿਰ ਮੈਨੂੰ ਕਿਹਾ ਅਦਾਲਤ 'ਚ ਤੇਰੇ ਤੋਂ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਇੱਕੋ ਤਰ੍ਹਾਂ ਦੀਆਂ ਪੰਜ ਗੱਡੀਆਂ 'ਚ ਕਿਹਦੇ 'ਚ ਸੀ ਇਹ ਕਿਸੇ ਨੂੰ ਨਹੀਂ ਪਤਾ ਸੀ। ਹੁਣ ਉਹਦੇ 'ਚ ਬਹਾ ਕੇ ਅਦਾਲਤ ਵੱਲ ਲੈ ਕੇ ਜਾ ਰਹੇ ਆ। ਮੀਡੀਆ ਵਾਲੇ ਘੱਟੋ ਘੱਟ ਨਹੀਂ ਤਾਂ 100 ਤੋਂ ਉੱਤੇ ਬੰਦਾ। ਇੱਕ ਮੀਡੀਆ ਵਾਲੇ ਦੀ ਗੱਡੀ ਵੱਜੀ ਸਕੂਟਰ 'ਚ, ਉਹਨੇ ਉੱਤਰ ਕੇ ਸਕੂਟਰ ਵਾਲੇ ਨੂੰ ਗਾਲ ਕੱਢੀ ਕਿ तुझे पता नहीं है कितने बड़े टेररिस्ट को लेके जा रहे हैं और तू हमारे सामने स्कूटर लेके आ गया। ਮਤਲਬ ਆਹ ਹਾਲਾਤ। ਜਿਹੜਾ ਬੰਦਾ ਅਦਾਲਤਾਂ 'ਚ ਲੋਕਾਂ ਨੂੰ ਬਚਾਉਂਦਾ ਹੁੰਦਾ ਸੀ, ਉਹ ਅਦਾਲਤ 'ਚ ਅੱਜ ਆਪ ਖੜਾ। ਫਿਰ ਜਿਹੜੇ ਬੰਦੇ ਇਹ ਕਰੀ ਜਾਂਦੇ ਰਹਿੰਦੇ ਸੀ ਵੀ ਜੇਲ੍ਹ 'ਚ ਤਾਂ ਇਹ ਤਾਂ ਗੈਸਟ ਹਾਊਸ 'ਚ ਸੀ, ਇਹ ਕਾਹਦੀ ਜੇਲ੍ਹ ਸੀ? ਜੇਲ੍ਹ ਤਾਂ ਪੁੱਛੋ ਨਾ ਸਾਡੇ ਵਾਸਤੇ ਵੀ ਇਹੋ ਜਿਹੇ ਬੰਦੇ ਆਜ਼ਾਦ ਜਿਨ੍ਹਾਂ ਨੂੰ ਇੱਕ ਕੋਠੜੀ 'ਚ ਹੀ ਤਾੜ ਦੇਣਾ। ਬਾਬਾ ਜੀ ਇੱਕ ਦਿਨ ਕਹਿੰਦੇ, ਤੇਰਾ ਸੈੱਲ ਵੇਖਣਾ। ਮੇਰਾ ਸੈੱਲ ਦੇਖਣ ਆਏ ਤੇ ਥੱਲੇ ਜਿਹੜਾ ਉਹ ਬਿਸਤਰਾ ਜਿਹਾ ਲੱਗਿਆ ਸੀ ਗਰਾਊਂਡ ਤੇ ਹੀ, ਚਾਦਰਾਂ ਜਿਹੀਆਂ ਵਿਛਾਈਆਂ ਸੀ ਦੋ। ਕਹਿੰਦੇ, ਯਾਰ ਇਹਨਾਂ ਨੂੰ ਕਹਿ ਤੈਨੂੰ ਮਾੜਾ ਮੋਟਾ ਗੱਦਾ ਗੁੱਦਾ ਦੇਣ। ਜੋ 26 ਜਨਵਰੀ ਨੂੰ ਇੱਕ ਬਿਰਤਾਂਤ ਰਚਿਆ ਜਾਂਦਾ, ਉਹ ਬਿਰਤਾਂਤ ਇਹ ਰਚਿਆ ਜਾਂਦਾ ਵੀ ਇਹ ਬੰਦੇ ਨੇ ਜਾਣ ਕੇ ਢਾਹ ਲਾਈ ਹੈ ਸੰਘਰਸ਼ ਨੂੰ। ਹੁਣ ਜਦੋਂ ਇਹ ਗੱਲ ਸੁਣਦੇ ਆ, ਫਿਰ you know ਇਹ ਕਹਿੰਦੇ ਹੁੰਦੇ ਆ ਆਪਾਂ that you have broken my heart into million pieces, ਹਨਾ? ਉਹ ਲੱਖਾਂ ਟੋਟਿਆਂ 'ਚ ਮੇਰਾ ਦਿਲ ਤੋੜਤਾ ਤੁਸੀਂ। ਤੁਹਾਨੂੰ ਪਲਾਂਟਡ, ਤੁਹਾਨੂੰ ਗੱਦਾਰ, ਤੁਹਾਨੂੰ ਮੋਦੀ ਦਾ ਦਲਾਲ, I don't know kind of words they use. ਮੈਂ ਇੱਕ ਇਨਸਾਨ ਆ, ਸੈਂਸਿਟਿਵ ਬੰਦਾ ਹਾਂ, ਬੜਾ ਸੰਵੇਦਨਸ਼ੀਲ ਹਾਂ, ਇਸੇ ਲਈ ਮੈਂ ਤੁਰਿਆ ਫਿਰਦਾ ਜਜ਼ਬਾ ਲੈ ਕੇ। ਉਹ ਦਿਲ ਟੁੱਟਦਾ, ਫਿਰ ਤੁਸੀਂ ਆਪਦੇ ਆਪ ਨੂੰ ਖੜਾ ਕਰਦੇ ਹੋ, ਫਿਰ ਕਿਵੇਂ ਨਾ ਕਿਵੇਂ ਤੁਹਾਨੂੰ ਕਿਤੇ ਅਰਦਾਸ।